ਜੀ, ਅੱਜ ਅਸੀਂ ਇੱਥੇ ਤੋਲਾ ਨੰਗਲ ਵਿਖੇ ਪਹੁੰਚੇ ਹੋਏ ਹਾਂ। ਡੀਐਸਪੀ ਸਾਹਿਬ, ਐਸਐਚਓ ਸਾਹਿਬ, ਸਾਰੀ ਸਾਡੀ ਪੂਰੀ ਟੀਮ ਸਾਡੇ ਨਾਲ ਆ ਤੇ ਤੁਸੀਂ ਵੀ ਇੱਥੇ ਦੇਖ ਸਕਦੇ ਹੋ ਕਿ ਸਾਡੇ ਇੱਧਰ ਚੁਗਾਵਾਂ, ਰਾਜਾ ਸੰਸੀ, ਹਰਸ਼ਸੀਨਾ ਏਰੀਆ ਵੱਲ ਫਾਰਮਰਸ ਦੇ ਵੱਲੋਂ ਬਹੁਤ ਹੀ ਵਧੀਆ ਢੰਗ ਦੇ ਨਾਲ ਸਹਿਯੋਗ ਦਿੱਤਾ ਜਾ ਰਿਹਾ ਸਰਕਾਰ ਦਾ, ਸਾਡਾ ਪ੍ਰਸ਼ਾਸਨ ਦਾ। ਉਹਨਾਂ ਵੱਲੋਂ ਜਿਹੜੀ ਇਹ ਰਹਿੰਦ ਖੂੰਹਦ ਸੀਗੀ, ਉਸ ਨੂੰ ਮਤਲਬ ਅੱਗ ਨਹੀਂ ਲਾਈ ਜਾ ਰਹੀ, ਉਹਨਾਂ ਦੇ ਬੇਲਸ ਬਣਾਏ ਜਾ ਰਹੇ ਨੇ। ਸੋ ਇਹੀ ਸਰਕਾਰ ਦਾ ਮੈਸੇਜ ਆ, ਇਹੀ ਸਾਡੀ ਪ੍ਰਮਾ- ਪ੍ਰਸ਼ਾਸਨ ਦੀ ਅਪੀਲ ਸੀਗੀ। ਸੋ ਬਹੁਤ ਵਧੀਆ ਸਹਿਯੋਗ ਦਿੱਤਾ ਜਾ ਰਿਹਾ ਫਾਰਮਰਸ ਨੂੰ ਸਾਨੂੰ।
ਮੈਡਮ, ਬੇਲਰਾਂ ਦੀ ਕਾਫੀ ਸਮੱਸਿਆ ਆਈ ਹੈ ਜੀ ਇਸ ਟਾਈਮ ਤੇ, ਕਈ ਕਿਸਾਨਾਂ ਨੂੰ ਹਲੇ ਤੱਕ ਬੇਲਰ ਨਹੀਂ ਮਿਲੇ ਜੀ।
ਨਹੀਂ, ਇਸ ਤਰ੍ਹਾਂ ਦੀ ਹਲੇ ਇੱਧਰ ਤਾਂ ਸਾਡੇ ਵੱਲ ਇਸ ਤਰ੍ਹਾਂ ਦੀ ਕੋਈ ਖਾਸ ਪ੍ਰੋਬਲਮ ਨਹੀਂ ਹੈ। ਤੁਸੀਂ ਦੇਖ ਸਕਦੇ ਹੋ, ਹਲੇ ਸਾਡੀ ਜਿਹੜੀ ਫਸਲ ਆ ਹਲੇ ਪੂਰੀ ਪੱਕੀ ਵੀ ਨਹੀਂ ਹੈਗੀ, ਬਹੁਤ ਘੱਟ ਕਟਾਈ ਹੋਈ ਹੈ।
ਜੀ।
ਬਟ ਇਸ ਬਿਲਕੁਲ ਹੀ ਪ੍ਰੋਬਲਮ ਆ ਜਾਂਦੀ ਆ, ਬੇਲਰਸ ਕਈ ਵੇਲੇ ਮੌਕੇ ਤੇ ਨਹੀਂ ਮਿਲਦੇ। ਉਹਦੀ ਇੱਕ ਅਸੀਂ ਪੂਰੀ ਇਨਫੋਰਮੇਸ਼ਨ ਸੂਚੀ ਬਣਾਈ ਹੋਈ ਹੈ ਕਿ ਸਾਡੇ ਇਸ ਏਰੀਆ ਵਾਸਤੇ ਅਮ, ਇਹਨਾਂ ਲੋਕਾਂ ਦੇ ਕੋਲ ਬੇਲਰਸ ਉਪਲਬਧ ਨੇ। ਸੋ ਜਿਵੇਂ ਜਿਵੇਂ ਸਾਡੇ ਕਿਸੇ ਫਾਰਮਰਸ, ਕੋਈ ਵੀ ਮਤਲਬ ਜ਼ਿਮੀਂਦਾਰ ਹੈਗਾ, ਜੇ ਉਹਨੂੰ ਬੇਲਰ ਦੀ ਲੋੜ ਹੈਗੀ ਆ, ਉਹ ਸਾਡੇ ਦਫ਼ਤਰ ਦੇ ਨਾਲ, ਸਾਡੇ ਖੇਤੀਬਾੜੀ ਵਿਭਾਗ ਦੇ ਅਫਸਰਾਂ ਨਾਲ ਤਾਲਮੇਲ ਕਰ ਸਕਦਾ। ਉਹ ਸਾਡੀ ਜ਼ਿੰਮੇਵਾਰੀ ਆ, ਅਸੀਂ ਉਹਨਾਂ ਨੂੰ ਬੇਲਰ ਦਾ ਪ੍ਰਬੰਧ ਕਰਵਾ ਕੇ ਦੇਵਾਂਗੇ।
ਕਿਸਾਨਾਂ ਦਾ ਕਹਿਣਾ ਕੁਝ ਖਰਚਾ ਵੀ ਆ ਜਾਂਦਾ ਕਿ ਅ, ਸਰਕਾਰ ਸਾਨੂੰ ਇੱਥੇ ਥੋੜੀ ਬਹੁਤੀ ਰਾਸ਼ੀ ਵੀ ਦੇਵੇ, ਪੱਚੀ ਸੌ ਰੁਪਏ ਰਾਸ਼ੀ ਦੀ ਵੀ ਗੱਲ ਕੀਤੀ। ਅ, ਕਿਸਾਨਾਂ ਦੀ ਆਵਾਜ਼ ਸਰਕਾਰ ਤੱਕ ਪਹੁੰਚਾਈ ਜਾਵੇਗੀ ਜੀ?
ਬਿਲਕੁਲ ਠੀਕ ਹੈ, ਜੇ ਸਾਡੇ ਕਿਸਾਨਾਂ ਦੀ ਇਹ ਡਿਮਾਂਡ ਹੈਗੀ ਹੈ ਤਾਂ ਜ਼ਰੂਰ ਸਰਕਾਰ ਦੇ ਆਪਾਂ ਡੀਸੀ ਸਾਹਿਬ ਦੇ ਰਾਹੀਂ ਧਿਆਨ 'ਚ ਲਿਆਵਾਂਗੇ।
ਹੂੰ ਜੀ।
ਬਾਕੀ ਇਹ ਡਿਪੈਂਡ ਕਰਦਾ ਹੈਗਾ, ਜੇ ਇਸ ਤਰ੍ਹਾਂ ਦਾ ਉਪਰਾਲਾ ਕੀਤਾ ਜਾਂਦਾ ਤਾਂ ਜ਼ਰੂਰ ਇਹਦਾ ਫਾਇਦਾ ਮਿਲੂਗਾ ਫਾਰਮਰਸ ਨੂੰ।
ਬਾਕੀ ਕਿਸਾਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੇਰੀ ਕਿਸਾਨਾਂ ਨੂੰ ਇਹੀ ਅਪੀਲ ਹੈ ਕਿ ਜਿਸ ਤਰ੍ਹਾਂ ਤੁਸੀਂ ਜਿਸ ਤਰ੍ਹਾਂ ਸਾਡੇ ਇਹ ਕਿਸਾਨ ਵੀਰ ਨੇ ਇੱਥੇ ਉਪਰਾਲਾ ਕੀਤਾ ਹੋਇਆ, ਬਿਲਕੁਲ ਵੀ ਅੱਗ ਨਹੀਂ ਲਾਈ, ਬੇਲ ਬਣਾਏ ਨੇ, ਸਾਰੇ ਕਿਸਾਨਾਂ ਨੂੰ ਇਸੇ ਤਰ੍ਹਾਂ ਅਪੀਲ ਹੈ ਕਿ ਤੁਸੀਂ ਇਸੇ ਤਰ੍ਹਾਂ ਕੰਮ ਕਰੋ, ਬੇਲਸ ਬਣਵਾਓ, ਇਸ ਰਹਿੰਦ ਖੂੰਹਦ ਦਾ ਆਪਾਂ ਸਹੀ ਤਰੀਕੇ ਨਾਲ ਉਪਯੋਗ ਕਰੀਏ, ਅਸੀਂ ਵਾਤਾਵਰਣ ਨੂੰ ਵੀ ਆਪਣਾ ਸਾਫ਼ ਰੱਖਣਾ। ਸੋ ਸਾਰੇ ਪਾਸਿਓਂ ਇਹਦੇ ਫਾਇਦੇ ਹੀ ਨੇ, ਕੋਈ ਨੁਕਸਾਨ ਨਹੀਂ ਹੈ।